ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਆ ਅੱਜ ਇੱਕ ਹੋਰ ਵੀਡੀਓ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਜਿਵੇਂ ਆਪਾਂ ਧਨੀਆ ਬੀਜਿਆ ਸੀ, ਧਨੀਆ ਆਪਾਂ ਬੀਜਿਆ ਛਿੱਟੇ ਦੇ ਨਾਲ। ਇਹ ਆਪਾਂ ਉਸ ਤੋਂ ਅਲੱਗ ਜਿਵੇਂ ਧਨੀਏ ਦੇ ਵਿੱਚ ਦੱਸਿਆ ਸੀ ਵੀ ਲਾਈਨਾਂ ਮਾਰ ਕੇ ਆਪਾਂ ਜਿਹੜੀ ਪਾਲਕ ਆ ਉਹ ਬੀਜਾਂਗੇ। ਪਾਲਕ ਜਿਹੜੀ ਆਪਾਂ ਬੀਜਣੀ ਆ ਉਹ ਲਾਈਨਾਂ ਮਾਰ ਕੇ ਬੀਜਾਂਗੇ। ਇਹਦੇ ਵਿੱਚ ਪਾਲਕ ਦੇ ਆਪਾਂ ਗੁਡਾਈ ਜਿਹੜੀ ਸੌਖੀ ਹੋ ਜੂਗੀ ਆਪਾਂ ਨੂੰ ਕਰਨੀ। ਜ਼ਮੀਨ ਆਪਾਂ ਕਰ ਲਈ ਆ ਤਿਆਰ, ਜ਼ਮੀਨ ਆਪਣੀ ਤਿਆਰ ਆ। ਇਹ ਲਾਈਨਾਂ ਮਾਰੀਆਂ ਆਪਾਂ, ਇਸ ਤਰ੍ਹਾਂ ਲਾਈਨਾਂ ਦੇ ਵਿੱਚ ਬੀ ਪਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਤੇ ਮਿੱਟੀ ਪਾ ਦਿਆਂਗੇ। ਮੈਂ ਦਿਖਾਉਣਾ ਇਹ ਬੀ ਆਪਣਾ ਘਰੇ ਤਿਆਰ ਕੀਤਾ ਹੋਇਆ। ਪਿਛਲੇ ਸਾਲ ਆਪਾਂ ਪਾਲਕ ਲਾਈ ਸੀ, ਉਸ ਪਾਲਕ ਨੂੰ ਆਪਾਂ ਪਕਾ ਕੇ ਤੇ ਇਹਦਾ ਬੀ ਆ ਜਿਹੜਾ ਆਪਾਂ ਤਿਆਰ ਕਰ ਲਿਆ ਸੀ। ਇਹੀ ਬੀ ਹੁਣ ਆਪਾਂ ਇੱਥੇ ਬੀਜਣਾਗੇ ਅੱਜ। ਪਾਲਕ ਦਾ ਬੀ ਆ ਜਿਹੜਾ ਆਪਾਂ ਇਸ ਤਰ੍ਹਾਂ ਖਾਲੀਆਂ ਜਿਹੜੀਆਂ ਬਣਾਈਆਂ, ਇਹਦੇ ਵਿੱਚ ਇੱਕ ਇੱਕ ਦੋ ਦੋ ਦਾਣੇ ਜਿਹੜੇ ਸਿੱਟਦੇ ਜਾਣਾ। ਸਾਰੀਆਂ ਖਾਲੀਆਂ ਦੇ ਵਿੱਚ ਆਪਾਂ ਐਵੇਂ ਬੀ ਆ ਜਿਹੜਾ ਬੀਜ ਦਿਆਂਗੇ। ਬੀ ਆ ਜਿਹੜਾ ਆਪਾਂ ਪਾਲਕ ਦਾ ਬੀਜਤਾ ਖਾਲੀਆਂ ਦੇ ਵਿੱਚ। ਇਸ ਤੋਂ ਬਾਅਦ ਕੀ ਕਰਨਾ, ਇਹਦੇ ਉੱਪਰ ਆਪਾਂ ਮਿੱਟੀ ਪਾ ਦੇਣੀ ਆ। ਆਹ ਖਾਲੀ ਆ ਜਿਵੇਂ, ਬਸ ਇਹਨੂੰ ਇਸ ਤਰ੍ਹਾਂ ਬੰਦ ਕਰ ਦਿਓ ਉੱਪਰੋਂ। ਬਿਲਕੁਲ ਸੌਖਾ ਤਰੀਕਾ ਹੈ। ਸਾਰੀਆਂ ਖਾਲੀਆਂ ਆਪਾਂ ਬੰਦ ਕਰ ਦਿਆਂਗੇ। ਖਾਲੀਆਂ 'ਚ ਪਾਲਕ ਬੀਜਣ ਦਾ ਦੋ ਫਾਇਦੇ, ਇੱਕ ਤਾਂ ਗੁਡਾਈ ਸੌਖੀ ਹੋ ਜੂਗੀ ਆਪਾਂ ਨੂੰ, ਦੂਜਾ ਇਹ ਬੀਜ ਥੋੜ੍ਹਾ ਜਿਹਾ ਹਲਕਾ ਹੁੰਦਾ, ਪਾਣੀ ਨਾਲ ਤੈਰਦਾ ਨੀਗਾ, ਮਿੱਟੀ ਦੇ ਥੱਲੇ ਆ ਗਿਆ ਸਾਰਾ ਬੀਜ ਹੁਣ। ਲਓ ਜੀ, ਪਾਲਕ ਆਪਾਂ ਬੀਜਤੀ ਆ। ਇਹ ਸਾਰੀ ਕਿਆਰੀ ਆਪਾਂ ਪਾਲਕ ਦੀ ਬੀਜੀ ਆ। ਉੱਧਰ ਆਪਾਂ ਕੱਲ੍ਹ ਧਨੀਆ ਬੀਜਿਆ ਸੀ, ਉਸ ਤੋਂ ਪਰੇ ਮੇਥੇ ਜਿਹੜੇ ਆਪਾਂ ਬੀਜੇ ਉਹ ਆ। ਇਸ ਤੋਂ ਬਾਅਦ ਇਹਨੂੰ ਆਪਾਂ ਲਾਵਾਂਗੇ ਪਾਣੀ। ਹੁਣ ਪਾਣੀ ਦੀ ਇੱਕ ਵਾਰੀ ਕਿਆਰੀ ਆ ਜਿਹੜੀ ਉਹ ਆਪਾਂ ਪੂਰੀ ਭਰ ਦੇਣੀ ਆ। ਸਵੇਰ ਤੱਕ ਜਿਹੜਾ ਹੈਗਾ ਇਹ ਪਾਣੀ ਇਹਦੇ ਵਿੱਚ ਜੀਰ ਜੂਗਾ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਕੋਈ ਵੀ ਬੀਜ ਆਪਾਂ ਸਬਜ਼ੀ ਦਾ ਕੋਈ ਵੀ ਲਾਉਣਾ ਹੈ ਤਾਂ ਉਹ ਸ਼ਾਮ ਵੇਲੇ ਹੀ ਲਾਉਣਾ ਹੈ। ਸ਼ਾਮ ਨੂੰ ਪਾਣੀ ਲਾ ਦਿਓ ਤੇ ਤੜਕੇ ਤੱਕ ਪਾਣੀ ਜੀਰ ਜੂਗਾ। ਸਵੇਰ ਦੇ ਟਾਈਮ ਆਪਾਂ ਕੋਈ ਬੀਜ ਜਿਹੜਾ ਨਹੀਂ ਲਾਉਣਾ ਗਾ ਸਬਜ਼ੀ ਦਾ। ਸਾਰੇ ਬੀਜ ਆ ਜਿਹੜੇ ਆਪਾਂ ਸ਼ਾਮ ਨੂੰ ਹੀ ਲਾਏ ਆ। ਹੁਣ ਲਾਉਣੇ ਆਪਾਂ ਇਹਨੂੰ ਪਾਣੀ। ਆਹ ਖੇਲੀਆਂ ਆਪਾਂ ਬਣਾਈਆਂ ਮਟਰਾਂ ਵਾਸਤੇ, ਇੱਥੇ ਆਪਾਂ ਕੱਲ੍ਹ ਨੂੰ ਲਾਵਾਂਗੇ ਮਟਰ। ਖੇਲੀਆਂ ਜਿਹੜੀਆਂ ਅੱਜ ਬਣਾਤੀਆਂ ਆਪਾਂ, ਕੱਲ੍ਹ ਦੀ ਧੁੱਪ ਇਹਨਾਂ ਨੂੰ ਲੱਗੂਗੀ, ਮਿੱਟੀ ਪੂਰੀ ਤਰ੍ਹਾਂ ਸੁੱਕ ਜੂਗੀ ਇਹਨਾਂ 'ਚ। ਉਸ ਤੋਂ ਬਾਅਦ ਸ਼ਾਮ ਨੂੰ ਇਹਨੂੰ ਪਾਣੀ ਲਾ ਕੇ ਤੇ ਫਿਰ ਲਾਵਾਂਗੇ ਮਟਰ ਆਪਾਂ, ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ।